ਸੈਡ ਸੌਂਗ ਗਾ ਦਿੱਤਾ ਹੈਂ? ਇਹ ਤੇ ਸਾਰੇ ਸੈਡ ਹੋ ਗਏ ਸਾਰੇ।
My name is Zoya. I read in 6C class. My topic is iodine test, presence of starch. ਆਪਾਂ ਇੱਕ ਮੈਟਲ ਲਾਂਗੇ, ਪੈਟਰਨ ਆਪਾਂ ਕੱਟਾਂਗੇ। ਉਸ ਤੋਂ ਬਾਅਦ ਇੱਦਾਂ ਇਹਦੇ ਵਿੱਚ ਆਪਾਂ ਆਇਓਡੀਨ ਸੋਲਿਊਸ਼ਨ ਪਾਵਾਂਗੇ। ਆਇਓਡੀਨ ਸੋਲਿਊਸ਼ਨ ਪਾ ਕੇ ਇਹਦਾ ਕਲਰ ਬਲੂ ਜਾਂ ਬਲੈਕ ਹੋ ਜਾਏਗਾ, ਫਿਰ ਇਹਦੇ ਵਿੱਚ ਸਟਾਰਚ ਹੀ ਹੈਗਾ।
ਠੀਕ।
ਅਮੀਬਾ ਹੈ।
ਇਹਦਾ ਕੀ ਹੁੰਦਾ ਹੈ?
ਇਹ ਪਾਣੀ ਦੇ ਵਿੱਚ ਰਹਿੰਦਾ ਵਾ ਤੇ ਇਹਦੇ ਨਾਲ ਨਾ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਵਾ, ਜਿੱਦਾਂ ਨੰਗੀ ਅੱਖ ਨਾਲ, ਮਾਈਕ੍ਰੋਸਕੋਪ ਨਾਲ ਦੇਖ ਸਕਦੇ ਹਾਂ।
ਠੀਕ। ਤੁਸੀਂ ਇਹ ਕੀ ਬਣਾਇਆ? ਇਹਦਾ ਕੀ ਫਾਇਦਾ ਹੈ?
ਸਰ, ਇਹ ਨਾ ਜਿਹੜੀ ਸੂਰਜ ਤੋਂ ਹਾਰਮਫੁਲ ਰੇਅਰਸ ਆਉਂਦੀਆਂ ਨਾ, ਉਹਨਾਂ ਨੂੰ ਰੋਕਦਾ ਹੈ ਪਰਤ ਵਾਲਾ।
ਠੀਕ ਹੈ ਜੀ। ਤੇ ਤੁਸੀਂ ਕੀ ਬਣਾਇਆ ਹੈ?
ਇਹ ਮਤਲਬ ਕਿ ਇਹਦੇ ਵਿੱਚ ਜੋ ਦੋ ਮੇਨ ਕਿਡਨੀਆਂ ਹੁੰਦੀਆਂ ਵਾ, ਇਹਦੇ 'ਚ ਫਿਲਟਰ ਹੁੰਦਾ ਵਾ ਮਤਲਬ ਖੂਨ, ਤੇ ਫਿਰ ਬਾਅਦ 'ਚੋਂ ਪਿਸ਼ਾਬ ਦਾ ਨਿਰਮਾਣ ਹੁੰਦਾ ਵਾ ਤੇ ਯੂਰੀਨਰੀ ਬਲੈਡਰ 'ਚ ਉਹਦਾ ਇਕੱਠਾ ਹੁੰਦਾ ਤੇ ਫਿਰ ਉਹ ਸਰੀਰ ਰਾਹੀਂ ਬਾਹਰ ਚਲਾ ਜਾਂਦਾ।
ਠੀਕ।
ਤੁਸੀਂ ਕੀ ਬਣਾਇਆ ਹੈ? ਇਹਦਾ ਕੀ ਮਤਲਬ ਇਹਦਾ?
ਤੇ ਜਿਹੜਾ ਆਪਾਂ ਖਾਣਾ ਖਾਂਦੇ ਹਾਂ, ਉਹ ਪਹਿਲਾਂ ਮਾਊਥ 'ਚ ਜਾਂਦਾ, ਫੂਡ ਪਾਈਪ ਰਾਹੀਂ ਸਟਮਕ 'ਚ ਜਾਂਦਾ, ਫਿਰ
ਤੇ ਫਿਰ ਜਿਹੜਾ ਵੇਸਟ ਫੂਡ ਹੁੰਦਾ ਆ, ਉਹ ਲਾਰਜ ਇੰਟੈਸਟਾਈਨ ਰਾਹੀਂ ਨਿਕਲ ਜਾਂਦਾ ਵਾ ਅਨਸ।
ਠੀਕ ਹੈ, ਕੀ ਨਾਂ ਤੁਹਾਡਾ?
ਖੁਸ਼ਪ੍ਰੀਤ ਕੌਰ। ਸੁਖਮਨਜੀਤ ਕੌਰ। My name is Jashmeet Kaur. I read in 6th C class. My science fair topic is present of fat. Fat provide energy to body. So food rich in fats are also called energy giving foods. We get obtain plants and animals like vegetable oil from plants.
Neuron ਹੈ, ਇਹਦੇ ਵਿੱਚ ਆਪਣੇ ਪਾਰਟਸ ਦਿੱਤੇ ਹੋਏ ਆ। ਇਹ ਡੈਂਡਰਾਈਟ ਜਿਹੜਾ ਹੈ, ਇਹਦੇ ਜਿਹੜੇ ਸਿਗਨਲ ਹੁੰਦੇ ਆ, ਉਹ ਆਪਣੇ ਕੋਲ ਸੈੱਲ ਬਾਡੀ ਤੱਕ ਪਹੁੰਚਾਉਂਦਾ ਹੈ। ਇਹ ਇਹਦਾ ਨਿਊਰੋਨ ਦਾ ਨਿਊਕਲੀਅਸ ਹੈ। ਐਕਸਨ ਹੈ ਜਿਹੜੇ ਲੌਂਗ ਫਾਈਬਰ ਹੁੰਦੀ ਹੈ, ਜਿਹਦੇ ਵਿੱਚ ਇਹ ਲੌਂਗ ਅਵੇ ਕਰਾਉਂਦਾ ਹੈ ਆਪਣੇ ਸਿਗਨਲ ਨੂੰ। ਮਾਈਲਿਨ ਤੇ ਸ਼ਵਾਨ ਸੈੱਲ ਜਿਹੜੇ ਹੁੰਦੇ ਆ, ਇਹ ਜਿਹੜੇ ਫੈਟ ਪ੍ਰੋਡਿਊਸ ਕਰਾਉਂਦਾ ਹੈ। ਨੋਡ ਆਫ ਰਣਵੀਰ ਜਿਹੜੇ ਇਹਦੇ ਵਿੱਚ ਹੈ, ਇਹ ਆਪਣੇ ਸੈੱਲ ਅੱਗੇ ਇੱਥੇ ਤੱਕ ਪਹੁੰਚਾਉਂਦੇ ਆ, ਐਕਸਨ ਟਰਮੀਨਲ ਤੱਕ। ਇਹ ਸ਼ਵਾਨ ਸੈੱਲ ਹੈ, ਇਹਦੇ ਛੋਟੇ ਛੋਟੇ ਸੈੱਲ ਹੁੰਦੇ।
ਇਹ ਕੀ ਚੀਜ਼ ਬਣਾ ਰਹੇ ਹੋ?
ਸਰ, ਇਹਦੇ ਰਾਹੀਂ ਅਸੀਂ ਬਿਜਲੀ ਧਾਰਾ ਚੈੱਕ ਕਰਾਂਗੇ ਕਿ ਜਿਹੜਾ ਨਿੰਬੂ ਦਾ ਰਸ ਤੇ ਸਿਰਕਾ, ਇਹ ਬਿਜਲੀ ਨਾਲ ਚਾਲਕ ਕਰਦਾ ਹੈ ਕਿ ਨਹੀਂ। ਸਭ ਤੋਂ ਪਹਿਲਾਂ ਅਸੀਂ ਇਹਨਾਂ ਸਾਰਿਆਂ ਨੂੰ ਜੋੜ ਕੇ ਸਿਰਕੇ ਵਿੱਚ ਪਾਵਾਂਗੇ। ਅਸੀਂ ਦੇਖਾਂਗੇ ਕਿ ਬਲਬ ਜਗ ਰਿਹਾ ਹੈ। ਇਸਦਾ ਮਤਲਬ ਹੈ ਕਿ ਸਿਰਕਾ ਜਿਹੜਾ ਹੈ, ਉਹ ਬਿਜਲੀ ਧਾਰਾ ਲੰਘਣ ਦਿੰਦਾ ਹੈ ਆਪਸ ਵਿੱਚ। ਇਸ ਤੋਂ ਬਾਅਦ ਅਸੀਂ ਨਿੰਬੂ ਦੇ ਰਸ ਵਿੱਚ ਪਾਵਾਂਗੇ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਵੀ ਆਪਣੇ ਵਿੱਚੋਂ ਬਿਜਲੀ ਧਾਰਾ ਲੰਘਣ ਦਿੰਦਾ ਹੈ ਤੇ ਤੇਜ਼ਾਬੀ ਪਦਾਰਥ ਜਿਹੜੇ ਨੇ, ਉਹ ਆਪਣੇ ਵਿੱਚੋਂ ਬਿਜਲੀ ਧਾਰਾ ਲੰਘਣ ਦਿੰਦੇ ਹਨ।
ਸਤਿ ਸ਼੍ਰੀ ਅਕਾਲ ਜੀ। ਅੱਜ PM Shri government senior secondary school ਕੋਟ ਬਾਬਾ ਦੀਪ ਸਿੰਘ ਵਿਖੇ ਅੱਜ ਇੱਕ ਸਬਜੈਕਟ ਫੇਅਰ ਲਗਾਇਆ ਗਿਆ ਹੈ, ਜਿਹਦੇ ਵਿੱਚ ਅਸੀਂ best out of waste material ਦੇ ਥਰੂ ਚੀਜ਼ਾਂ ਬਣਾਈਆਂ, ਜਿਹੜੀਆਂ ਸਾਡੇ ਬੱਚਿਆਂ ਨੇ ਬਿਜ਼ਨਸ ਬਲਾਸਟਰ ਦੇ ਸਟਾਲਸ ਲਗਾਏ ਨੇ ਤੇ ਹੋਰ ਵੱਖ-ਵੱਖ ਵਿਸ਼ਿਆਂ ਦੇ ਨਾਲ ਰਿਲੇਟਡ ਸਟਾਲਸ ਵੀ, ਤੇ ਬੱਚਿਆਂ ਨੇ ਚਾਰਟਸ, ਮਾਡਲਸ ਵਗੈਰਾ ਡਿਸਪਲੇ ਕੀਤੇ ਹੈ। ਇਹ ਫੇਅਰ ਜਿਹੜਾ ਹੈ, ਉਹ ਸਾਰੇ ਸਬਜੈਕਟਸ ਦਾ ਲਗਾਇਆ ਗਿਆ ਹੈ ਤੇ ਇਹਦੇ ਵਿੱਚ ਅਸੀਂ ਫੋਰ ਬੈਚਿਸ ਸੀਗੇ, ਜਿਹਦੇ ਵਿੱਚੋਂ ਸਾਡੇ ਸਕੂਲ ਦਾ ਥਰਡ ਬੈਚ ਵਿੱਚ ਨਾਮ ਆਇਆ ਔਰ ਉਹ ਸਾਨੂੰ 2 ਦਿਨ ਮਿਲੇ, 24 ਤੇ 25 ਤਰੀਕ ਨੂੰ। 24 ਤਰੀਕ ਨੂੰ ਅਸੀਂ ਜਿਹੜਾ ਫੇਅਰ ਲਗਾਇਆ, ਉਹਦੇ ਵਿੱਚ 6ਵੀਂ ਤੋਂ 10ਵੀਂ ਕਲਾਸ ਦੇ ਵਿੱਚ ਸਾਇੰਸ ਤੇ ਮੈਥਸ ਸਬਜੈਕਟ ਕਵਰ ਕੀਤੇ ਹੈ ਤੇ 11th ਤੇ 12th ਦੇ ਵਿੱਚ ਆਰਟਸ ਤੇ ਕਾਮਰਸ ਦੇ ਸਬਜੈਕਟ ਕਵਰ ਕਰੇ ਹੈ। ਉਹਦੇ ਵਿੱਚ ਅਸੀਂ NSQF ਦੇ ਅੰਡਰ ਬਿਊਟੀ ਐਂਡ ਵੈਲਨੈਸ ਤੇ ਅਪੈਰਲ ਸਬਜੈਕਟ ਕਵਰ ਕੀਤੇ ਹੈ। 25th ਨੂੰ ਜਿਹੜਾ ਅਸੀਂ ਫੇਅਰ ਲਗਾਇਆ, ਉਹਦੇ ਵਿੱਚ 6th to 10th classes ਦੇ ਵਿੱਚ ਲੈਂਗੁਏਜਿਸ ਤੇ SST subject cover ਹੋਣਗੇ ਤੇ 11th ਤੇ 12th ਦੇ ਵਿੱਚ ਵੋਕੇਸ਼ਨਲ ਸਬਜੈਕਟਸ ਕਵਰ ਹੋਣਗੇ। ਔਰ ਵੋਕੇਸ਼ਨਲ ਸਬਜੈਕਟਸ ਜਿਹੜੇ ਨੇ ਸਾਡੇ ਕੋਲ ਗਾਰਮੈਂਟ ਮੇਕਿੰਗ ਤੇ ਵੀਵਿੰਗ ਸਬਜੈਕਟਸ ਨੇ, ਜਿਹਦੇ ਸਾਰੇ ਸਟਾਲ ਜਿਹੜੇ ਨੇ ਉਹ ਲਗਾਏ ਜਾਣਗੇ। ਇਹ ਜਿਹੜਾ ਸਬਜੈਕਟ ਫੇਅਰ ਹੈ, ਇਹਦੇ ਵਿੱਚ ਇਸ ਨੂੰ ਅਸੀਂ ਕੰਪੀਟੈਂਸੀ ਐਨਹਾਂਸਮੈਂਟ ਪ੍ਰੋਗਰਾਮ, ਜਿਹੜਾ ਸਾਡੇ ਸਕੂਲਾਂ ਦੇ ਵਿੱਚ ਸੈਪ ਦੇ ਨਾਮ ਨਾਲ ਚੱਲ ਰਿਹਾ ਹੈ, ਉਹਨੂੰ ਹੋਰ ਐਨਹਾਂਸ ਕਰਨ ਦੇ ਲਈ ਇਹ ਸਬਜੈਕਟ ਫੇਅਰ ਜਿਹੜੇ ਨੇ ਲਗਾਏ ਗਏ ਨੇ, ਕਿਉਂਕਿ ਇਹਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਦੀ ਪਾਰਟੀਸੀਪੇਸ਼ਨ ਅਸੀਂ ਕਰਵਾਉਣੀ ਹੈ। ਤੇ ਅਸੀਂ ਕੀ ਕੀਤਾ ਹੈ ਕਿ ਅਸੀਂ ਸਭ ਬੱਚਿਆਂ ਦੇ, ਸਾਰੇ ਬੱਚਿਆਂ ਨੂੰ ਅਸੀਂ ਇਨਵੋਲਵ ਕੀਤਾ। ਸਾਰੇ ਬੱਚਿਆਂ ਦੇ ਅਸੀਂ ਗਰੁੱਪਸ ਬਣਾਏ। ਗਰੁੱਪ ਬਣਾ ਕੇ ਉਹਨਾਂ ਦੇ ਵਿੱਚ ਅਸੀਂ ਟੌਪਿਕਸ ਦੀ ਵੰਡ ਕੀਤੀ ਤੇ ਫਿਰ ਉਹ ਸਭ ਬੱਚਿਆਂ ਨੇ ਚਾਰਟਸ ਬਣਾਏ, 3D models ਬਣਾਏ ਔਰ ਬਹੁਤ ਸਾਰੇ ਸਟਾਲਸ ਲਗਾ ਕੇ ਉਸ ਫੇਅਰ ਨੂੰ ਅਸੀਂ ਕੰਪਲੀਟ ਕੀਤਾ ਹੈ। ਹੋਰ ਵੀ ਤਰ੍ਹਾਂ ਦੇ ਅਸੀਂ ਜਿਸ ਤਰ੍ਹਾਂ ਡੈਮੋ ਦਿੱਤੀ ਬੱਚਿਆਂ ਨੇ ਇੱਕ ਰੂਮ ਦੇ ਵਿੱਚ ਕਿਸ ਤਰ੍ਹਾਂ ਪੋਲਿੰਗ ਕਰਵਾਈ ਜਾ ਸਕਦੀ ਹੈ, ਉਹ ਪੂਰੀ ਡੈਮੋਨਸਟ੍ਰੇਸ਼ਨ ਦਿੱਤੀ, ਜਿਹਨੂੰ ਸਾਡੇ ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰਸ ਤੇ ਬੱਚਿਆਂ ਦੇ ਪੇਰੈਂਟਸ ਨੇ ਆ ਕੇ ਬੜੇ ਵਧੀਆ ਤਰੀਕੇ ਨਾਲ ਦੇਖਿਆ, ਉਹਨੂੰ ਐਪਰੀਸ਼ੀਏਟ ਕੀਤਾ ਬੱਚਿਆਂ ਦੀ ਜਿੰਨੀ ਵੀ ਮਿਹਨਤ ਹੈ। ਇੱਕ ਹੋਰ ਪ੍ਰੋਗਰਾਮ ਹੈ ਇੰਗਲਿਸ਼ ਹੈਲਪਰ ਪ੍ਰੋਗਰਾਮ, ਜਿਹੜਾ ਕਿ ਪੰਜਾਬ ਸਰਕਾਰ ਦੁਆਰਾ ਇੱਕ ਨਵਾਂ ਉਪਰਾਲਾ ਹੈ। ਉਹਦੇ ਵਿੱਚ ਇੱਕ ਐਪ ਜਿਹੜੀ ਇੰਗਲਿਸ਼ ਹੈਲਪਰ ਪ੍ਰੋਗਰਾਮ ਦੇ ਥਰੂ ਇੱਕ ਐਪ ਲਾਂਚ ਕੀਤੀ ਜਾਏਗੀ 29th ਨੂੰ। ਉਹਦੇ ਬਾਰੇ 'ਚ ਅਸੀਂ SMC committee ਦੇ ਮੈਂਬਰਸ ਤੇ ਪੇਰੈਂਟਸ ਨੂੰ ਜਾਣਕਾਰੀ ਦਿੱਤੀ ਹੈ ਤੇ ਬੱਚਿਆਂ ਨੂੰ ਵੀ ਉਹਦੇ ਬਾਰੇ 'ਚ ਦੱਸਿਆ ਗਿਆ, ਕਿਉਂਕਿ ਉਹ ਇੱਕ ਇਸ ਤਰ੍ਹਾਂ ਦੀ ਐਪ ਹੈ ਜਿਹੜੀ ਇੰਗਲਿਸ਼ ਜਿਹੜਾ ਲੈਂਗੁਏਜ ਹੈ ਉਹਨੂੰ ਸਿੱਖਣ ਦੇ ਲਈ ਔਰ ਉਹਦੀਆਂ ਜ਼ਿਆਦਾ ਸਕਿੱਲ ਹਾਸਲ ਕਰ ਸਕਣਗੇ ਬੱਚੇ ਉਸ ਐਪ ਦੇ ਥਰੂ। ਇਸ ਤੋਂ ਇਲਾਵਾ ਦੋ ਇਨੋਵੇਟਿਵ ਪ੍ਰੋਗਰਾਮਸ ਹੋਰ ਨੇ, ਮੈਥ ਸਰਕਲ ਤੇ ਸਾਇੰਸ ਸਰਕਲ। ਇਹ ਵੀ ਇੱਕ ਨਵਾਂ ਉਪਰਾਲਾ ਹੈ ਸਰਕਾਰ ਦਾ, ਜਿਹਦੇ ਨਾਲ ਬੱਚਿਆਂ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਮੈਥਸ ਤੇ ਸਾਇੰਸ ਸਬਜੈਕਟਸ ਨੂੰ ਪੜ੍ਹਾਇਆ ਜਾਏਗਾ। ਉਹਦੇ ਬਾਰੇ ਵੀ ਅਸੀਂ ਜਾਣਕਾਰੀ ਦਿੱਤੀ ਹੈ through this subject fair. ਬਹੁਤ ਸਾਰੇ ਪੇਰੈਂਟਸ ਸਾਡੇ ਕੋਲ ਆਏ ਆ ਇਸ ਫੇਅਰ ਨੂੰ ਦੇਖਣ ਦੇ ਲਈ, ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰਸ ਆਏ ਆ, ਉਹਨਾਂ ਸਾਰਿਆਂ ਨੇ ਇਹਨੂੰ ਦੇਖਿਆ, ਐਪਰੀਸ਼ੀਏਟ ਕੀਤਾ ਔਰ ਕਾਫੀ ਨੌਲੇਜ ਜਿਹੜੀ ਆ ਉਹਨਾਂ ਨੂੰ ਮਿਲੀ ਹੈ। ਇਸ ਤੋਂ ਇਲਾਵਾ ਅਸੀਂ ਨੈਕਸਟ ਵੀਕ ਅਸੀਂ ਇੱਕ ਹੋਰ ਕਲਾ ਉਤਸਵ ਹੈਡਿੰਗ ਦੇ ਅੰਡਰ ਸਾਡਾ ਇੱਕ ਫੇਅਰ ਲੱਗਣ ਜਾ ਰਿਹਾ, ਜਿਹਦੇ ਵਿੱਚ ਬਹੁਤ ਸਾਰੀਆਂ ਗਤੀਵਿਧੀਆਂ ਕਰਾਈਆਂ ਜਾਣਗੀਆਂ, ਜਿਹੜੀਆਂ ਅਸੀਂ ਅਗਲੇ ਸਾਲ, ਅਗਲੇ ਹਫਤੇ ਅਸੀਂ ਨੈਕਸਟ ਵੀਕ ਉਸ ਫੇਅਰ ਨੂੰ ਲਗਾਵਾਂਗੇ। ਤੇ ਇਹਦੇ ਨਾਲ ਜਿਹੜੇ ਇਸ ਤਰ੍ਹਾਂ ਦੇ ਫੇਅਰ ਨੇ, ਆਉਣ ਵਾਲੇ ਫਿਊਚਰ 'ਚ ਵੀ ਇਹ ਅਸੀਂ ਕਰਦੇ ਰਹਾਂਗੇ। ਇਹਦੇ ਨਾਲ ਬੱਚੇ ਆਪਣੇ ਹੱਥੀਂ ਕੰਮ ਕਰਦੇ ਹੈ ਔਰ ਕਿਉਂਕਿ ਮਾਡਲਸ ਦੇ ਥਰੂ ਬੱਚੇ ਕੰਮ ਕਰਦੇ ਨੇ, ਚਾਰਟਸ ਦੇ ਥਰੂ ਕੰਮ ਕਰਦੇ ਨੇ, ਤੇ ਬੱਚੇ ਜ਼ਿਆਦਾ ਲਰਨ ਕਰ ਸਕਦੇ ਨੇ, ਜ਼ਿਆਦਾ ਨੌਲੇਜੇਬਲ ਪ੍ਰੋਗਰਾਮ ਇਹ ਰਹਿੰਦਾ। ਤੇ ਇਸ ਗੱਲ ਦੇ ਲਈ ਅਸੀਂ ਪੰਜਾਬ ਸਰਕਾਰ ਦੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ। Thank you.
Ma'am, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਬੱਚਿਆਂ ਦਾ ਪ੍ਰੋਗਰਾਮ ਸੀ, ਬੱਚਿਆਂ ਨੇ ਇਹਦੇ ਵਿੱਚ ਕਿਸ ਤਰ੍ਹਾਂ ਦੀ ਰੁਚੀ ਦਿਖਾਈ?
ਕੀ ਹੁੰਦਾ ਹੈ ਕਿ ਜਿਹੜੀ ਕਲਾਸਰੂਮ ਟੀਚਿੰਗ ਹੁੰਦੀ ਹੈ, ਥੋੜ੍ਹੀ ਕਈ ਵਾਰੀ ਬੋਰ ਵੀ ਹੋ ਜਾਂਦੀ ਹੈ, ਤੇ ਜਦੋਂ ਬੱਚੇ ਆਪਣੇ, ਜਿਸ ਤਰ੍ਹਾਂ ਅਸੀਂ ਗਰੁੱਪ, ਮੈਂ ਦੱਸਿਆ ਕਿ ਅਸੀਂ ਗਰੁੱਪ ਬਣਾਏ ਬੱਚਿਆਂ ਦੇ, ਕਿਉਂਕਿ ਅਸੀਂ ਸਾਰੇ ਬੱਚਿਆਂ ਨੂੰ ਇਨਵੋਲਵ ਕਰਨਾ ਸੀ, ਤੇ ਅਸੀਂ ਬੱਚਿਆਂ ਦੇ ਗਰੁੱਪਿੰਗ ਕੀਤੀ। ਜਿਵੇਂ ਇੱਕ ਕਲਾਸ ਦੇ ਵਿੱਚ ਅਸੀਂ ਮੰਨ ਲਓ 5 ਗਰੁੱਪਸ ਬਣਾ ਦਿੱਤੇ, ਤੇ ਉਹ ਪੰਜ ਗਰੁੱਪਸ ਵਿੱਚ ਪੰਜ ਟੌਪਿਕਸ ਜਿਹੜੇ ਨੇ ਅਸੀਂ ਡਿਵਾਈਡ ਕਰ ਦਿੱਤੇ, ਤੇ ਉਹ ਬੱਚੇ ਆਪਸ ਵਿੱਚ 2-3 ਦਿਨ ਇਸ ਗੱਲ ਦੀ ਡਿਸਕਸ਼ਨ ਕੀਤੀ ਬੱਚਿਆਂ ਨੇ ਕਿ ਜਿਹੜਾ ਟੌਪਿਕ ਸਾਨੂੰ ਮਿਲਿਆ, ਉਹਦੇ ਕਿਸ ਤਰ੍ਹਾਂ ਦੇ ਚਾਰਟਸ ਬਣਾਏ ਜਾਣ, ਕਿਸ ਤਰ੍ਹਾਂ ਦੇ ਮਾਡਲਸ ਬਣਾਏ ਜਾਣ, ਕਿਸ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਉਹਨਾਂ ਨੇ ਹੋਰ ਹੋਰ ਕਿਤਾਬਾਂ ਪੜ੍ਹ ਕੇ ਹੋਰ ਹੋਰ ਨੌਲੇਜ ਗੇਨ ਕੀਤੀ, ਤੇ ਜਿਹਦੇ ਨਾਲ ਕੀ ਹੈ ਕਿ ਟੌਪਿਕ ਨੂੰ ਵਾਸਟ ਤਰੀਕੇ ਦੇ ਨਾਲ ਲਰਨ ਕੀਤਾ ਬੱਚਿਆਂ ਨੇ। ਸਿਰਫ ਇਹ ਨਹੀਂ ਕਿ ਜਿਸ ਤਰ੍ਹਾਂ question answer point of View ਨਾਲ ਲਰਨ ਨਹੀਂ ਕੀਤਾ ਬੱਚਿਆਂ ਨੇ, ਕਿਉਂਕਿ ਉਹ ਟੌਪਿਕਸ ਬੱਚਿਆਂ ਦੇ ਸਬਜੈਕਟਸ ਦੇ ਵਿੱਚ ਹੀ ਰਿਲੇਟਡ ਨੇ, ਉਹਨਾਂ ਦੀ ਕਿਤਾਬਾਂ ਵਿੱਚੋਂ ਹੀ ਉਹ ਟੌਪਿਕ ਲਏ ਗਏ ਨੇ, ਤੇ ਬੱਚਿਆਂ ਦੀ ਲਰਨਿੰਗ ਜਿਹੜੀ ਇਨਹਾਂਸ ਹੋਈ ਹੈ, ਇਹ ਉਹਨਾਂ ਨੂੰ ਫਾਇਦਾ ਹੋਇਆ ਇਸ ਗੱਲ ਦਾ।
ਮੈਮ, ਇਹ ਅਗਲੇ ਉਹਨਾਂ ਦੇ ਭਵਿੱਖ ਦੇ ਵਿੱਚ ਵੀ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਕੀਤੀਆਂ ਜਾ ਰਹੀਆਂ, ਇਹ ਉਪਰਾਲੇ ਕੀਤੇ ਜਾ ਰਹੇ, ਜਿਹੜੀਆਂ ਸਕਿੱਲਸ ਹੈਗੀਆਂ ਨੇ ਛੋਟੀਆਂ ਛੋਟੀਆਂ, ਆਉਣ ਵਾਲੇ ਭਵਿੱਖ ਦੇ ਬੱਚਿਆਂ ਦੇ ਵੀ ਇਹ ਉਹਨਾਂ ਦੇ ਮਦਦਗਾਰ ਹੋਣਗੀਆਂ?
ਹਾਂਜੀ, ਬਹੁਤ ਜ਼ਿਆਦਾ ਮਦਦਗਾਰ ਨੇ। ਜਿਵੇਂ ਅਸੀਂ ਦੇਖਦੇ ਹਾਂ ਕਿ ਅਸੀਂ 10 ਬੱਚਿਆਂ ਦਾ ਇੱਕ ਗਰੁੱਪ ਬਣਾਇਆ, ਬੱਚਿਆਂ ਨੂੰ ਇੱਕ ਦੂਸਰੇ ਦੇ ਨਾਲ ਇੱਕ ਦੂਸਰੇ ਦੀ ਹੈਲਪ ਕਰਕੇ ਕਿਵੇਂ ਕੰਮ ਕਰਨਾ, ਇੱਕ ਦੂਸਰੇ ਦੇ ਨਾਲ ਐਜ਼ ਅ ਟੀਮ ਵਰਕ ਕਿਵੇਂ ਕੰਮ ਕਰਨਾ, ਕਿਉਂਕਿ ਇਹ ਚੀਜ਼ਾਂ ਸਿਖਾਉਣੀਆਂ ਬੜੀਆਂ ਜ਼ਰੂਰੀ ਨੇ। ਬਾਅਦ ਵਿੱਚ ਫਿਊਚਰ 'ਚ ਬੱਚੇ ਨੂੰ ਇਹ ਬਹੁਤ ਕੰਮ ਆਉਂਦੀਆਂ ਨੇ ਕਿ ਟੀਮ ਵਰਕ 'ਚ ਕੰਮ ਕਿਵੇਂ ਕਰਨਾ। ਜੇ ਇਕੱਲੇ ਇਕੱਲੇ ਤੇ ਸਾਰੇ ਹੀ ਪੜ੍ਹ ਲੈਂਦੇ ਨੇ ਕਿਸ ਤਰ੍ਹਾਂ ਕੰਮ ਕਰਨਾ। ਤੇ ਦੂਸਰੀ ਗੱਲ ਕਿ ਬੱਚਿਆਂ ਨੇ ਜਿਹੜੀ ਨੌਲੇਜ ਹਾਸਲ ਕੀਤੀ, ਉਹ ਸਿਰਫ ਪੜ੍ਹ ਕੇ ਨਹੀਂ, ਕਰਕੇ, ਕੁਝ ਕੰਮ ਕਰਕੇ ਹੱਥੀਂ, ਤੇ ਬਹੁਤ ਸਾਰੇ ਟੀਚਰਸ ਦੇ ਨਾਲ ਡਿਸਕਸ਼ਨਸ ਬੜੀਆਂ ਹੋਈਆਂ ਫਿਰ, ਕਿਉਂਕਿ ਇੱਕ ਟੌਪਿਕ ਨੂੰ ਅਸੀਂ ਜਦੋਂ ਇੰਪਲੀਮੈਂਟੇਸ਼ਨ ਕਰਨੀ ਹੈ ਤੇ ਬੜੀਆਂ ਡਿਸਕਸ਼ਨਸ ਕੀਤੀਆਂ ਜਾਂਦੀਆਂ ਨੇ, ਤੇ ਉਹ ਡਿਸਕਸ਼ਨਸ ਦੇ ਵਿੱਚ ਬੱਚੇ ਬਹੁਤ ਕੁਝ ਲਰਨ ਕਰਦੇ ਨੇ।
ਮੈਮ, ਐਜ਼ ਏ ਪ੍ਰਿੰਸੀਪਲ ਤੁਸੀਂ ਹੋਰ ਵੀ ਬੱਚਿਆਂ ਨੂੰ, ਪੰਜਾਬ ਦੇ ਜਿਹੜੇ ਪੜ੍ਹ ਰਹੇ ਨੇ ਜਾਂ ਛੋਟੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲੇ ਜਿਹੜੇ ਪੰਜਾਬ ਸਰਕਾਰ ਦੇ ਥਰੂ ਫੇਅਰ, ਜਿਵੇਂ ਹੁਣ ਇਹ ਸਬਜੈਕਟ ਫੇਅਰ ਹੈ, ਬਹੁਤ ਸਾਰੇ ਸਬਜੈਕਟ ਸਾਨੂੰ ਦਿੱਤੇ ਗਏ ਨੇ, ਜਿਵੇਂ NSQF subject ਹੈ, ਵੋਕੇਸ਼ਨਲ ਸਬਜੈਕਟਸ ਨੇ, ਸਕਿੱਲਸ ਓਰੀਐਂਟਿਡ ਸਬਜੈਕਟਸ ਨੇ। ਤੇ ਜ਼ਰੂਰੀ ਨਹੀਂ ਹੈ ਕਿ ਜਿਵੇਂ ਹੁਣ ਮੈਥਸ ਔਰ ਸਾਇੰਸ ਹੈ ਸਿਰਫ, ਉਹਨੂੰ ਵੀ ਅਸੀਂ ਸਕਿੱਲ ਓਰੀਐਂਟਿਡ ਬਣਾ ਸਕਦੇ ਹਾਂ। ਸਕਿੱਲ ਓਰੀਐਂਟਿਡ ਮਤਲਬ ਕਿ ਉਹਨਾਂ ਨੂੰ ਕੰਮ ਕਰਕੇ ਦਿਖਾਇਆ ਜਾਏ, ਬੱਚੇ ਕੰਮ ਕਰਕੇ ਇਸ ਨੌਲੇਜ ਨੂੰ ਹਾਸਲ ਕਰਨ। ਸਿਰਫ ਕਲਾਸਰੂਮ ਲਰਨਿੰਗ ਜਿਹੜੀ ਹੈ ਉਹ ਵੀ ਬੜੀ ਜ਼ਰੂਰੀ ਹੈ, ਪਰ ਫੇਅਰਸ ਦੇ ਥਰੂ ਸਾਰਿਆਂ ਨੂੰ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਉਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਜਿਹੜੇ ਸਕੂਲਸ, ਬਾਕੀ ਸਕੂਲਸ ਦੇ ਹੋਰ ਟੀਚਰਸ, ਪੈਰੈਂਟਸ, ਉਹਨਾਂ ਨੂੰ ਇਹਦੇ 'ਚ ਹੈਲਪ ਕਰਨੀ ਚਾਹੀਦੀ ਤਾਂ ਕਿ ਇਹ ਸਬਜੈਕਟ ਫੇਅਰ ਜਿਹੜੇ ਪ੍ਰੋਗਰਾਮ ਨੇ, ਇਹਨਾਂ ਨੂੰ ਹੋਰ ਵਧੀਆ ਤਰੀਕੇ ਨਾਲ ਕਰਕੇ ਇਹਨੂੰ ਸਕਸੈਸਫੁਲ ਕੀਤਾ ਜਾਏ। Thank you ਜੀ।
ਹਾਂਜੀ।
ਸਾਡੇ ਸਰਕਾਰ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਬਿਜ਼ਨਸ ਬਲਾਸਟਰ ਦਾ, ਜਿਹਦੇ ਵਿੱਚ ਬੱਚਿਆਂ ਨੂੰ ਛੋਟੇ ਛੋਟੇ ਜਿਹੜੇ ਰੋਜ਼ਗਾਰ ਜਿਹੜੇ ਆ ਸਟਾਰਟ ਕਰਨ ਦਾ ਮੌਕਾ ਮਿਲਿਆ। ਇਹਨਾਂ ਦੇ ਨਾਲ ਇਹ ਬੱਚੇ ਜਿਹੜੇ ਹੈ ਆਪਣੀ ਰੋਜ਼ੀ ਰੋਟੀ ਜਿਹੜੀ ਹੈ ਕਮਾ ਸਕਣਗੇ। ਸਰਕਾਰ ਦਾ ਉਪਰਾਲਾ ਹੈ ਕਿ ਹਰ ਇੱਕ ਬੱਚੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਹੈ ਔਰ ਉਸ ਟੈਲੈਂਟ ਨੂੰ ਅਸੀਂ ਇੱਕ ਰੋਜ਼ਗਾਰ ਦੇ ਥਰੂ ਅਸੀਂ ਲਾਵਾਂਗੇ। ਜਿਵੇਂ ਕਿ ਬੱਚਿਆਂ ਨੇ ਰਬੜ ਬੈਂਡਸ ਬਣਾਏ ਨੇ। ਇਹ ਰਬੜ ਬੈਂਡਸ ਜਿਹੜੇ ਹੈ, ਇਹ ਇਹਨਾਂ ਨੇ ਆਪਣੇ ਹੱਥੀਂ ਬਣਾਏ ਔਰ ਇਹਨਾਂ ਦਾ ਛੋਟਾ ਛੋਟਾ ਬਿਜ਼ਨਸ ਹੈ, ਆਪਣੇ ਘਰ ਆਪਣੀ ਫੈਮਿਲੀ ਮੈਂਬਰਸ ਦੇ ਨਾਲ ਲਗਾ ਸਕਦੇ। ਨੇਲ ਆਰਟ ਦਾ ਵੀ ਇਹਨਾਂ ਦਾ ਬਿਜ਼ਨਸ ਹੈ। ਇਹ ਜਿਸ ਤਰ੍ਹਾਂ ਛੋਟੇ ਛੋਟੇ ਨੇਲਸ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਇਹ ਬਣਾ ਸਕਦੇ ਹੈ ਔਰ ਇਹ ਵਧੀਆ ਬਿਜ਼ਨਸ ਜਿਹੜਾ ਹੈ, ਛੋਟੇ ਜਿਹੇ ਪੈਸਿਆਂ ਤੋਂ, ਸਮਾਲ ਸੀਡ ਮਨੀ ਜਿਹੜੀ ਸਰਕਾਰ ਵੱਲੋਂ ਆਉਂਦੀ ਹੈ, ਹਰ ਇੱਕ ਬੱਚੇ ਨੂੰ 2000 ਰੁਪਈਆ ਮਿਲਦਾ ਹੈ ਔਰ 2000 ਦੇ ਹਿਸਾਬ ਦੇ ਨਾਲ ਪੰਜ ਪੰਜ ਬੱਚਿਆਂ ਦੀ ਟੀਮ ਹੈ, 10,000 ਦੇ ਨਾਲ ਛੋਟਾ ਜਿਹਾ ਬਿਜ਼ਨਸ ਸਟਾਰਟ ਕਰ ਸਕਦੇ ਨੇ ਅਤੇ ਆਪਣੇ ਆਪ ਨੂੰ ਇਹ ਇੱਕ ਸਕਿੱਲ ਦੇ ਅਕੋਰਡਿੰਗ ਜਿਹੜਾ ਵਧੀਆ ਆਪਣਾ ਰੋਜ਼ਗਾਰ ਸਟਾਰਟ ਕਰ ਸਕਦੇ।
ਹਾਂਜੀ।
ਵੇਸਟ ਮਟੀਰੀਅਲ 'ਤੇ ਬੱਚਿਆਂ ਨੇ ਬੜਾ ਅੱਛਾ ਆਰਟੀਕਲਸ ਤਿਆਰ ਕੀਤੇ ਨੇ। ਸਟੋਨਸ ਦੇ ਉੱਤੇ ਉਹਨਾਂ ਨੇ ਮੰਡਾਲਾ ਆਰਟ ਕੀਤੀ ਹੈ। ਪਲਾਸਟਿਕ ਦੀਆਂ ਜਿਹੜੀਆਂ ਪਲੇਟਸ ਹੈ, ਉਹਨਾਂ ਨੂੰ ਉਹਨਾਂ ਨੇ ਬੜਾ ਵਧੀਆ ਡੈਕੋਰੇਟ ਕੀਤਾ ਮਿਰਰਸ ਦੇ ਨਾਲ। ਨਿਊਜ਼ ਪੇਪਰਸ ਦੇ ਨਾਲ ਪੇਪਰ ਡੋਲਸ ਬਣਾਈਆਂ ਨੇ ਔਰ ਇੱਧਰ ਇਹ ਮੰਡਾਲਾ ਆਰਟ ਦੇ ਨਾਲ ਇਹਨਾਂ ਨੇ ਜਿਹੜੀਆਂ ਵੇਸਟ ਸਾਡੀਆਂ ਪਲੇਟਸ ਹੈ, ਉਹਨਾਂ ਨੂੰ ਸਜਾਇਆ ਹੈ। ਉਸ ਤੋਂ ਬਾਅਦ ਬੱਚਿਆਂ ਨੇ ਜਿਹੜੇ ਸਾਡੇ ਕੋਲ ਕੈਨਸ ਮਿਲਦੇ ਨੇ, ਉਹਨਾਂ ਨੂੰ ਅਸੀਂ ਦੁਬਾਰਾ ਐਜ਼ ਏ ਫਲਾਵਰ ਪੋਟ ਬਣਾ ਕੇ ਯੂਜ਼ ਕੀਤਾ ਹੋਇਆ ਹੈ। ਕੱਚ ਦੀਆਂ ਸਾਡੇ ਕੋਲ ਬੋਟਲਸ ਹੈ, ਉਹਨਾਂ ਨੂੰ ਅਸੀਂ ਦੁਬਾਰਾ ਯੂਜ਼ ਕਰਕੇ ਇਹਨੂੰ ਡੈਕੋਰੇਟ ਕਰ ਸਕਦੇ ਹਾਂ। ਘਰ ਦੇ ਵਿੱਚ ਕਿੰਨੀਆਂ ਚੀਜ਼ਾਂ ਵੇਸਟ ਮਟੀਰੀਅਲਸ ਹੁੰਦੀਆਂ ਸਾਡੀਆਂ, ਅਸੀਂ ਉਹਨਾਂ ਨੂੰ ਦੁਬਾਰਾ ਰੀਯੂਜ਼ ਕਰ ਸਕਦੇ ਹਾਂ। ਇਹ ਇੱਕ ਮੰਦਿਰ ਦਾ ਉਹਨਾਂ ਨੇ ਸਿੰਘਾਸਨ ਬਣਾਇਆ ਸੀਗਾ, ਜਦੋਂ ਲਕਸ਼ਮੀ ਜੀ ਦੀ ਪੂਜਾ ਹੁੰਦੀ ਹੈ, ਉਹਦਾ ਬੜਾ ਵਧੀਆ ਵੇਸਟ ਪੇਪਰ ਜਿਹੜੀਆਂ ਸ਼ੀਟਸ ਹੁੰਦੀਆਂ, ਉਹਨਾਂ ਦੇ ਉੱਤੇ ਇਹਨਾਂ ਨੇ ਇਹ ਬਣਾਇਆ ਹੋਇਆ। Thank you.